ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਤਾਰ ਦੇ ਮਾਮਲੇ ਬਾਰੇ 'ਚ, ਜਿਵੇਂ ਕਿ MOHALI ਦੇ ਬਾਹਰ ਇੱਕ ਐਸਪੀ ਨੇ ਤੇ ਐਸਐਚਓ ਨੇ ਇੱਕ ਸਿੰਘ ਦੀ ਦਸਤਾਰ ਜਾਣਬੁੱਝ ਕੇ, YouTube ਤੇ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਹੈ, ਔਰ ਗਾਲ ਕੱਢ ਕੇ ਕਿਹਾ ਵੀ ਇਹਦੀ ਦਸਤਾਰ ਲਾਹੀ ਜਾਵੇ। ਅਸੀਂ ਸਮਝਦੇ ਹਾਂ ਕਿ ਜਿਹੜਾ ਪੰਜਾਬ, ਜਿਹਨੂੰ ਅਸੀਂ ਗੁਰੂਆਂ ਦੀ ਧਰਤੀ ਕਹਿੰਦੇ ਹਾਂ, ਸਿੱਖਾਂ ਦਾ ਧੁਰਾ ਕਹਿੰਦੇ ਹਾਂ ਸਿੱਖੀ ਦਾ, ਅਗਰ ਇੱਥੇ ਹੀ ਸਾਡੀ ਦਸਤਾਰ ਜਿਹੜੀ ਹੈ ਸੇਫ ਨਹੀਂ ਤੇ ਹੋਰ ਕਿੱਥੇ ਦਸਤਾਰ ਸੇਫ ਹੋਏਗੀ? ਅਸੀਂ ਜਿਹੜਾ ਬਾਹਰ ਦੀਆਂ ਗੱਲਾਂ ਕਰਨੇ ਆ ਕਿ ਫਲਾਣੀ ਕੰਟਰੀ ਦੇ ਵਿੱਚ ਸਿੱਖਾਂ ਦੀ ਦਸਤਾਰ ਦੀ ਤਲਾਸ਼ੀ ਲਿੱਤੀ ਜਾਂਦੀ ਏ, ਔਰ ਪੰਜਾਬ ਦੇ ਵਿੱਚ ਹੀ ਜਿਹੜੀਆਂ ਜਿਹੜੀ ਸਿੱਖਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ ਨੇ, ਔਰ ਪੰਥਕ ਸਰਕਾਰ ਹੈ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ, ਠੀਕ ਹੈ, ਉਹਨੂੰ ਜਿਹੜਾ ਗ੍ਰਿਫਤਾਰ ਜਿਹੜਾ ਕਰਨ ਦਾ ਹੁਕਮ ਜਾਰੀ ਕੀਤਾ ਗਿਆ ਹੈ। ਦੋ ਸੌ ਪਚਾਨਵੇਂ ਏ ਐਸਪੀ ਦੇ ਤੇ ਐਸਐਚਓ ਦੇ ਖਿਲਾਫ ਜਿਹੜੀ ਲਗਾਈ ਗਈ ਏ, ਔਰ ਉਹਨੂੰ ਡਿਸਮਿਸ ਜਿਹੜਾ ਕੀਤਾ ਜਾਵੇ। ਔਰ ਜਿਹੜਾ ਅਸੀਂ ਸਾਰਿਆਂ ਦੀ ਜਿਹੜੀ ਹੈ ਬੇਨਤੀ ਹੈ ਕਿ ਜਿਵੇਂ ਮਸਲੇ ਜਿਹੜੇ ਹਨ, ਔਰ ਮੈਂ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਬਾਣੀ ਜਿਹੜਾ ਆਂਦਾ, ਜਬੇ ਬਾਣ ਲਾਗਿਓ ਤਾਂ ਬੇਰੋਸ ਜਾਗਿਓ, ਕਹਿੰਦੇ ਆ ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਅੱਜ ਜਿਹੜੀ ਇਹ ਸਾਡੀ ਪੱਤ ਤੇ ਜਿਹੜਾ ਹੱਥ ਪੈ ਰਿਹਾ ਹੈ, ਜਿਹੜੀ ਦਸਤਾਰ ਸਿੱਖ ਦੀ ਮੈਂ ਸਮਝਣਾ ਮਾਣ ਹੈ, ਦਸਤਾਰ ਸਿੱਖ ਦਾ ਤਾਣ ਹੈ, ਦਸਤਾਰ ਸਿੱਖ ਦੀ ਸ਼ਾਨ ਹੈ ਔਰ ਦਸਤਾਰ ਸਿੱਖ ਦੀ ਪਹਿਚਾਨ ਹੈ, ਔਰ ਹਰ ਸਿੰਘ ਜਿਹੜਾ ਹੈ, ਉਹ ਦਸਤਾਰ ਲਈ ਮੈਂ ਸਮਝਣਾ ਕੁਰਬਾਨ ਹੈ। ਲੇਕਿਨ ਔਰ ਮੈਂ ਨੌਜਵਾਨ ਜਿਹੜੇ ਆਪਣੀ ਮਰਜ਼ੀ ਦੇ ਨਾਲ ਹੀ ਕੇਸ ਕਤਲ ਕਰਾਉਂਦੇ ਹਨ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਉਹਨਾਂ ਦੇ ਚਰਨਾਂ ਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਅੱਜ ਤੋਂ ਜਿਹੜਾ ਹੈ ਪ੍ਰਣ ਕਰਨ, ਕਿਉਂਕਿ ਜਿਹੜਾ ਸਿੱਖੀ ਦੇ ਜਿਹੜਾ ਜਿਹੜਾ ਅਟੈਕ ਕਈ ਤਰ੍ਹਾਂ ਦੇ ਹੋ ਰਹੇ ਹਨ, ਕਈ ਏਜੰਸੀਆਂ ਤੋਂ ਹੋ ਰਹੇ ਹਨ, ਉਹ ਆਪਣੇ ਕੇਸਾਧਾਰੀ ਬਣਨ ਔਰ ਸਿਰ ਤੇ ਦਸਤਾਰ ਜਿਹੜੇ ਨੌਜਵਾਨ ਨਹੀਂ ਸਜਾਉਂਦੇ, ਮੈਂ ਉਹਨਾਂ ਨੂੰ ਕਹਾਂਗਾ ਕਿ ਸਿਰ ਤੇ ਜਿਹੜੀ ਇਹ ਦਸਤਾਰ ਸਜਾਣ, ਇਹਦੇ ਵਿੱਚ ਹੀ ਸਿੱਖੀ ਦੀ ਜਿਹੜੀ ਇਹ ਸਾਡੀ ਸ਼ਾਨ ਹੈ। ਸੋ ਦਸਤਾਰ ਦੇ ਮਸਲੇ ਲਈ ਸਾਰੀ ਕੌਮ ਦੇ ਵਿੱਚ ਜਿਹੜਾ ਬੜਾ ਜਿਹੜਾ ਰੋਸ਼ ਸੀ, ਔਰ ਅਸੀਂ ਸਮਝਦੇ ਹਾਂ ਔਰ ਕਿ ਸਾਰਿਆਂ ਨੂੰ ਇਹ ਮਸਲੇ ਚੁੱਕਣੇ ਚਾਹੀਦੇ ਚਾਹੀਦੇ ਹਨ। ਕਿਸੇ ਸ਼ਹਿਰ ਵਿੱਚ ਕੋਈ ਸਿੰਘ ਦੀ ਕੋਈ ਦਸਤਾਰ ਦੇ ਉੱਤੇ ਕੋਈ ਹੱਥ ਪਾਵੇ ਤੇ ਤੁਸੀਂ ਇਕੱਠੇ ਹੋ ਕੇ, ਇਹ ਸਾਡਾ ਰਾਈਟ ਹੈ, ਅਸੀਂ ਦੋ ਸੌ ਪਚਾਨਵੇਂ ਇਹਦੇ ਖਿਲਾਫ ਜਿਹੜਾ ਅਸੀਂ ਉਹਦੇ ਖਿਲਾਫ ਜਿਹੜਾ ਪਰਚਾ ਦਰਜ ਕਰਾ ਸਕਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।